ਤੋ ਇਹ ਜਿਹੜੇ ਬੇਸਿਕਲੀ ਇਹ ਬੰਦੇ ਸੀਗੇ ਪਹਿਲਾਂ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਇਕੱਠੇ ਰਹਿੰਦੇ ਸੀਗੇ ਉੱਥੇ ਇਹਨਾਂ ਦਾ ਆਪਸ ਗੈਂਗ ਬਣਿਆ ਤੇ ਉੱਥੋਂ ਅੱਗੇ ਇਹਨਾਂ ਨੇ ਕਾਫੀ ਵਾਰਦਾਤਾਂ ਨੂੰ ਅੰਜਾਮ ਵੀ ਦਿੱਤਾ ਇਕੱਠੇ ਇਹਨਾਂ ਦੇ ਖਿਲਾਫ ਵੱਖ-ਵੱਖ ਪਰਚੇ ਵੀ ਦਰਜਾਂ ਜਿਵੇਂ ਜਸਪਾਲ ਤੇ ਪੰਜ ਪਰਚੇ ਹੈਗੇ ਆ ਵੱਖ-ਵੱਖ ਜਿਲ੍ਹਿਆਂ ਦੇ ਵਿੱਚ ਫਾਜ਼ਿਲਕਾ ਫਿਰੋਜ਼ਪੁਰ ਸਿਮਿਲਰਲੀ ਜਿਹੜਾ ਸੂਚਾ ਹੈਗਾ ਉਹਦੇ ਖਿਲਾਫ 7 ਪਰਚੇ ਦਰਜ ਐ ਜਲੰਧਰ ਦਿਹਾਤੀ ਦੇ ਵਿੱਚ ਐ ਮੁਗੇ ਦੇ ਵਿੱਚ ਹੀ ਐ ਕਪੂਰਥਲੇ ਵੀ ਹੈਗਾ ਤੇ 302 ਚ ਫਿਰੋਜ਼ਪੁਰ ਦੇ 102 ਬੜਾ 24 ਮੁਕਦਮੇ ਚ ਥਾਣਾ ਸਦਰ ਫਿਰੋਜ਼ਪੁਰ ਦੇ ਤਿੰਨੋ ਜਿਹੜੇ ਮੇਨ ਮੁੱਲਜਮ ਹੈਗੇ ਨੇ ਇਹ ਵਾਂਟਡ ਹੈ ਜਿਹੜਾ ਗੌਤਮ ਹੈਗਾ ਇਹ ਨਵਾਂ ਉੱਠਿਆ ਸੀ ਮੁੰਡਾ ਇਹ ਕੋਰਟ ਇਸੇ ਖਾਦਾ ਹੈਗਾ ਜੀ ਤੋਂ ਇਹਨਾਂ ਨੇ ਬੇਸਿਕਲੀ ਗੈਂਗ ਬਣਾਇਆ ਹੋਇਆ ਸੀ ਤੇ ਵਕਫਾ ਖਵਾਉਣ ਦਾ ਤੋਂ ਜਾਂਚ ਦੇਣਾ ਸੀ ਸੋ ਉਸ ਸੰਬੰਧ ਵਿੱਚ ਅੱਜ ਗ੍ਰਿਫਤਾਰੀ ਹੋਈ ਲੋਕਲ ਦੇ ਵਿੱਚ ਕਿਸੇ ਸਰਵਾਰਦੰਗ ਦੇ ਇਹਨਾਂ ਦਾ ਬੇਸਿਕਲੀ ਜੀ ਮੋਗੇ ਦੇ ਵਿੱਚ ਹੁਣ ਅਸੀਂ ਡਿਟੇਲ ਚ ਇਹਨਾਂ ਦਾ ਰਿਮਾਂਡ ਲੈ ਕੇ ਪੇਸ਼ ਕਰਕੇ ਪੁੱਛਕਿਛ ਕਰਕੇ ਕਰਾਂਗੇ ਵੀ ਇਹਨਾਂ ਦਾ ਮੋਗੇ ਆਣ ਦਾ ਕੀ ਮਕਸਦ ਸੀ ਤੇ ਇਹਨਾਂ ਨੇ ਕਿਹੜੀ ਵਾਰਦਾਤ ਨੂੰ ਕੀ ਅੰਜਾਮ ਦੇਣਾ ਸੀ ਬਿਕੋਜ਼ ਇੰਨੇ ਜਾਦਾ ਵੈਪਨ ਹੈਗੇ ਨੇ ਤੇ ਅਸਲਾ ਵੀ ਬਰਾਮਦ ਹੋਇਆ ਜਿਹੜਾ ਐਮਿਨਿਸ਼ਨ ਵੀ ਬਰਾਮਦ ਹੋਇਆ ਸੋ ਇਹ ਸਾਰਾ ਅਸੀਂ ਡਿਟੇਲ ਚ ਅਸੀਂ ਫਾਰਵਰਡ ਬੈਕਵਰਡ ਲਿੰਕੇਜ ਵੀ ਚੈੱਕ ਕਰਾਂਗੇ ਕਿੱਥੋਂ ਅਸਲਾ ਲੈ ਕੇ ਆਏ ਕਿੱਥੇ ਇਹਨਾਂ ਨੇ ਅੱਗੇ ਯੂਜ਼ ਕਰਨਾ ਸੀ ਕੀ ਇਹਨਾਂ ਦੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਹੋਈਆਂ ਕੌਣ ਕੌਣ ਇਹਨਾਂ ਦੇ ਟਾਰਗੇਟ ਸੀਗੇ ਸੋ ਡਿਟੇਲਸ ਚ ਇਹ ਬੇਸਿਕਲੀ ਉਹਨਾਂ ਦੇ ਪਾਰਟ ਸੀਗਾ ਸਰ ਇਹ ਇਤਨਾ ਰੁਟੀਨ ਵੀ ਟੈਕਿੰਗ ਦੌਰਾਨ ਆ ਪਕੜੇ ਗਏ ਜਾਂ ਨਹੀਂ ਇਨਫਰਮੇਸ਼ਨ ਬੇਸਡ ਆਪਰੇਸ਼ਨ ਸੀਗਾ ਜੀ ਸਾਨੂੰ ਇਨਫਰਮੇਸ਼ਨ ਸੀਗੀ ਅਸੀਂ ਮਹੀਨੇ ਤੋਂ ਲੱਗੇ ਹੋਏ ਸੀ ਇਹਨਾਂ ਦੇ ਪਿੱਛੇ ਸਾਡੇ ਕੋਲ ਕੁਝ ਖੁਫੀਆ ਜਾਣਕਾਰੀ ਸੀਗੀ ਸੋ ਉਹਦੇ ਆਧਾਰ ਤੇ ਸਰ ਮੈਗਜ਼ੀਨ ਵੀ ਕੋਈ ਮੋਡੀਫਾਈ ਕੀਤੀ ਹੋਈ ਹੈ ਕਿ ਨਹੀਂ ਬਹੁਤ ਕਿੰਨੀ ਮੁਸ਼ਕਿਲ ਨਹੀਂ ਉਹ ਤਾਂ ਦੇਖਾਂਗੇ ਜੀ ਉਹ ਡਿਟੇਲ ਚ ਕੀ ਹੈਗਾ ਮੈਗਜ਼ੀਨ ਮੋਡੀਫਾਈ ਕੀਤੀ ਹੋਈ ਹੈ ਕਿ ਨਹੀਂ ਬਟ ਸਾਨੂੰ ਸੱਤ ਮੈਗਜ਼ੀਨਸ ਡਿਫਰੈਂਟ ਡਿਫਰੈਂਟ ਬੋਰ ਦੀਆਂ ਇਹਨਾਂ ਤੋਂ ਬਰਾਮਦ ਹੋਈਆਂ ਨੇ ਤੋ ਉਹ ਅਸੀਂ ਹੁਣ ਕਾਰਵਾਈ ਕੀ ਰਹੀ ਜਿਵੇਂ ਮੈਂ ਉਹੀ ਕਿਹਾ ਜੀ ਜਿਆਦਾ ਵੈਸੇ ਜਿਹੜਾ ਹੈਗਾ ਦੇਸੀ ਹੈਗਾ ਕੋਈ ਜਿਆਦਾ ਸਫਿਸਟੀਕੇਟਡ ਵੈਪਨ ਨਹੀਂ ਹੈ ਤੋ ਇਹ ਜਿਆਦਾਤਰ ਐਮਪੀ ਤੋਂ ਆਉਂਦੇ ਨੇ ਇਸ ਕੇਸ ਕਿੱਥੋਂ ਆਏ ਨੇ ਉਹ ਅਸੀਂ ਤੁਹਾਨੂੰ ਡਿਟੇਲ ਚ ਦੱਸ ਕਰਾਂਗੇ ਹਾਂਜੀ ਨਹੀਂ ਉਹੋ ਜੀ ਕੋਈ ਗੱਲ ਨਹੀਂ ਸਾਹਮਣੇ ਐਕਸਟਰੈਕਸ਼ਨ ਵਾਲੀ ਫਿਲਹਾਲ ਕੋਈ ਗੱਲ ਨਹੀਂ ਸਾਹਮਣੇ ਇਹਨਾਂ ਦੇ ਸਾਥੀ ਹੈਗੇ ਨੇ ਜੋ ਫਿਰੋਜ਼ਪੁਰ ਕੂਚੀਲ ਚ ਬੰਦ ਹੈਗੇ ਆ ਕੁਝ ਉਹ ਸਾਰਿਆਂ ਨੂੰ ਉਹੀ ਮੈਂ ਕਹ ਰਿਹਾ ਕਿ ਇਹਨਾਂ ਦਾ ਡਿਟੇਲਸ ਰਿਮਾਂਡ ਲੈ ਕੇ ਪੁੱਛਗਿੱਛ ਕਰਕੇ ਕੌਣ-ਕੌਣ ਦੇ ਗੈਂਗ ਦੇ ਮੈਂਬਰ ਸੀ ਹੋਰ ਕੌਣ-ਕੌਣ ਕਿਹਨਾ-ਕਿਹਨਾਂ ਨੂੰ ਉਹਨੇ ਟਾਰਗੇਟ ਕਰਨਾ ਸੀ ਕੀ-ਕੀ ਇਹਨਾਂ ਦੀ ਫਾਈਨੈਂਸ਼ੀਅਲ ट्रांजੈਕਸ਼ਨ ਸੀ ਤੇ ਉਹ ਸਾਰਿਆਂ ਅਸੀਂ ਤੁਹਾਨੂੰ ਜਿਹੜਾ ਹੈਗਾ ਉਹ ਤਫ਼ਤੀਸ਼ ਕਰਕੇ ਜਿਹੜਾ ਹੈ ਉਹ ਤੁਹਾਨੂੰ ਇਹ ਇੰਟੀਮੀਟ ਕਰਾਂਗੇ ਇਹ ਬੇਸਿਕਲੀ ਜੀ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਪੰਜਾਬ ਸ਼੍ਰੀ ਗੌਰਵਰਧਾ ਸਰ ਦੇ ਡਾਇਰੈਕਸ਼ਨਸ ਤੇ ਜਿਹੜਾ ਆਪਾਂ ਮੁਗੇ ਪੁਲਿਸ ਵੱਲੋਂ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਇੱਕ ਅੱਜ ਸਾਨੂੰ ਸਫਲਤਾ ਮਿਲੀ ਹੈ ਸਾਡੇ ਸੀਆਈਏ ਇਨਚਾਰਜ ਐਸਪੀ ਇਨਵੈਸਟੀਗੇਸ਼ਨ ਤੇ ਐਸਐਚਓ ਕੋਟਿਕ ਸਿਕਾਂ ਇਹਨਾਂ ਦੀ ਟੀਮ ਨੇ ਵਧੀਆ ਕੰਮ ਕਰਦੇ ਹੋਏ ਚਾਰ ਬੰਦਿਆਂ ਨੂੰ ਰਾਉਂਡ ਅਪ ਕੀਤਾ ਹੈ ਜਿਨ੍ਹਾਂ ਦੇ ਨਾਮ ਜਸਪਾਲ ਸੁੱਚਾ ਸਚਿੰਤ ਗੌਤਮ ਹੈਗੇ ਆ ਜੀ ਇਹ ਬੰਦੇ ਜਿਹੜੇ ਹੈਗੇ ਇਹਨਾਂ ਨੇ ਆਰਗੇਨਾਈਜ਼ ਕ੍ਰਾਈਮ ਗੈਂਗ ਬਣਾਇਆ ਹੋਇਆ ਸੀਗਾ ਇੱਕ ਅਸੀਂ 111 ਜਿਹੜਾ ਨਵਾਂ ਕਾਨੂੰਨ ਹੈ ਬੀਐਨਐਸ ਹੈ ਉਹਦੇ ਤਹਿਤ ਪਰਚਾ ਦਰਜ ਕਰਕੇ ਇਹਨਾਂ ਨੂੰ ਰੈਸ਼ ਕੀਤਾ ਹੈ ਤੇ ਇਨ੍ਹਾਂ ਤੋਂ ਰਿਕਵਰੀ ਵੀ ਹੋਈ ਹੈ ਜਿਹਦੇ ਵਿੱਚ 6 ਪਿਸਟਲ ਸਗੀਆਂ ਨੇ ਵੱਖ-ਵੱਖ ਬੋਰ ਦੀਆਂ 7 ਮੈਗਜ਼ੀਨਾਂ ਦੀਆਂ 41 ਜਿਹੜੇ ਜਿੰਦਾ ਕਾਰਸੋ ਸਾਨੂੰ ਬਰਾਮਦ ਹੋਏ ਨੇ ਥੈਂਕ ਯੂ